ਸਤਿ ਸ਼੍ਰੀ ਅਕਾਲ ਜੀ, ਤੁਹਾਡਾ Harpreetpunjabi Vlogs ਤੇ ਬਹੁਤ ਬਹੁਤ ਸਵਾਗਤ ਹੈ ਜੀ। ਤੇ ਅੱਜ ਜਿਹੜਾ ਸਵਾਗਤ ਹੈ ਤੁਹਾਡਾ ਮੈਂ ਆਪਣੀ ਮਿੰਨੀ ਕਿਚਨ ਯਾਨੀ ਕਿ ਵਿਹੜੇ ਚੋਂ ਕਰ ਰਹੀ ਹਾਂ। ਜਿਹੜੀ ਸਲੇਬ ਬਣਾਈ ਸੀਗੀ ਉੱਥੇ ਲੱਗੀ ਵੀ ਅੱਜ ਮੈਂ ਸਬਜ਼ੀ ਬਣਾਉਣ ਲੱਗੀ ਹਾਂ। ਇੱਧਰ ਭਾਂਡੇ ਮਾਂਜ ਰਹੀ, ਤੇ ਦਰਵਾਜ਼ੇ ਵੀ ਪੇਂਟ ਹੋ ਚੁੱਕੇ ਆ। ਤੇ ਇੱਧਰ ਜਿਹੜੇ ਜੁਆਇੰਟ ਵਾਲੇ ਸਾਡੀ ਆ ਲੱਕੜ ਹੈ ਵੁਡਨ ਦਾ ਹੋਇਆ ਵਾ, ਇਹਦੇ ਤੇ ਵੀ ਅੱਜ ਪੇਂਟ ਹੋ ਚੁੱਕਿਆ ਤੇ ਉਹਦੇ ਤੇ ਖੋਲੇ ਵੇ ਜੀ ਵਾਈਟ ਪਰਦੇ। ਪਰ ਅਸੀਂ ਏਸੀ ਲਾਉਣਾ ਸੀਗਾ, ਇਸ ਕਰਕੇ ਅਸੀਂ ਇੱਥੇ ਚਾਦਰਾਂ ਦਾ ਜੁਗਾੜ ਕਰ ਲਿਆ ਜੀ। ਤੇ ਇੱਧਰ ਜਿੰਮੀ ਮਹਾਰਾਜ ਬੈਠੇ ਆ ਜੀ। ਸਵੇਰ ਦੇ ਗਰਮੀ ਵਿੱਚ ਹੀ ਅਸੀਂ, ਕਿਉਂਕਿ ਉਰੇ ਪਰਦੇ ਨਹੀਂ ਸੀਗੇ ਤਾਂ ਫਿਰ ਰੂਮ ਨੇ ਠੰਡਾ ਨਹੀਂ ਤਾਂ ਹੋਣਾ, ਇਸ ਕਰਕੇ ਅੱਜ ਚਾਦਰਾਂ ਦਾ ਜੁਗਾੜ ਲਾਇਆ। ਦਾ ਕੰਮ ਵੀ ਜੀ ਇੰਨਾ ਹੋ ਚੁੱਕਿਆ ਏ, ਅੱਜ ਥੋੜਾ ਬਹੁਤਾ ਕੰਮ ਰਹਿ ਗਿਆ ਬਸ, ਉਹ ਵੀ ਇਹ ਕਰ ਦੇਣਗੇ ਤੇ ਸਫਾਈ ਕਰਨਗੇ ਅੱਜ ਸਾਰੀ ਕਿਚਨ ਦੀ। ਤੇ ਆਹ ਸਾਰੀ ਸੈਟਿੰਗ ਉਹਨਾਂ ਨੇ ਕਰਤੀ। ਤੇ ਇੱਧਰ ਵੀ ਇਸ ਰੂਮ 'ਚ ਪੂਰਾ ਕੰਪਲੀਟ ਪੇਂਟ ਹੋ ਚੁੱਕਿਆ ਹੈ, ਬਸ ਆਹ ਦੋ ਤਿੰਨ ਜਿਹੜੇ ਦਰਵਾਜ਼ੇ ਇਹ ਰਹਿ ਗਏ ਤੇ ਪਿੱਛੇ ਵੀ ਹੋ ਗਿਆ। ਪਰਦੇ ਮੈਂ ਜਿਹੜੇ ਧੋਤੇ ਸੀਗੇ ਇਹ ਮੈਂ ਟੰਗ ਤੇ, ਇਹ ਹਲੇ ਇੱਧਰ ਨੂੰ ਕਰਿਆ ਵਾ ਬੈੱਡ ਕਿਉਂਕਿ ਪਿੱਛੇ ਪੇਂਟ ਹੋ ਰਿਹਾ ਏ। ਜ਼ਿਆਦਾਤਰ ਤਾਂ ਸਾਡੇ ਜੀ ਪੇਂਟ ਨਾਲ ਵੀ ਥੋੜ੍ਹਾ ਜਿਹਾ ਗਾਹ ਪਿਆ ਹੋਇਆ, ਕਿਉਂਕਿ ਪੇਂਟ ਵੀ ਤੁਹਾਨੂੰ ਪਤਾ ਹੀ ਅਗਲਾ ਆਪਣੇ ਹਿਸਾਬ ਨਾਲ ਹੀ ਕਰਦਾ। ਤੇ ਇਹ ਵਾਲਾ ਪੂਰਾ ਕੰਪਲੀਟ ਹੋ ਚੁੱਕਿਆ ਹੈ ਪੇਂਟ। ਸਫਾਈਆਂ ਦੇਖੋ ਜਿਹੜੀਆਂ ਹਲੇ ਬਾਅਦ ਵਿੱਚ ਸੈਟਿੰਗ ਤਾਂ ਜਿਹੜੀ ਚੰਗੀ ਤਰ੍ਹਾਂ ਉਹ ਬਾਅਦ 'ਚ ਹੋਊਗੀ। ਤੇ ਮੋਟਾ ਮੋਟਾ ਜਿੱਦਾਂ ਹੁਣ ਪਰਦੇ ਧੋ ਕੇ ਮੈਂ ਟੰਗ ਚੁੱਕੀ ਹਾਂ, ਕਿਉਂਕਿ ਇਹਦੀਆਂ ਤਾਕੀਆਂ ਵਗੈਰਾ ਸਾਰੀਆਂ ਪੇਂਟ ਹੋ ਚੁੱਕੀਆਂ ਤੀਆਂ। ਤੇ ਇੱਧਰ ਇੱਧਰ ਵਾਲਾ ਰੂਮ ਵੀ ਜਿਹੜਾ ਉਹ ਵਾ, ਇਹਦੀ ਤਾਂ ਛੱਤ ਸੀਗੀ ਪਰ ਉਹਦੇ ਤੇ ਮੈਂ ਸਮਾਨ ਸਮੂਨ ਜਿਹੜਾ ਐਕਸਟਰਾ ਉਹ ਚੱਕਤਾ, ਇਹ ਵੀ ਮੈਂ ਫ੍ਰੀ ਚੈੱਕ ਕਰਤਾ ਕਮਰਾ। ਤੇ ਉੱਧਰ ਸਾਈਡ ਤੇ ਮੈਂ ਪਰਦੇ ਲਾਤੇ, ਆਹ ਵਾਲੇ ਵਾਈਟ ਪਰਦੇ ਵੀ ਮੈਂ ਧੋਤੇ ਸੀਗੇ ਜੁਆਇੰਟ ਵਾਲੇ, ਇਹ ਵੀ ਮੈਂ ਲਾਤੇ ਅੱਜ। ਇੱਥੇ ਵੀ ਜਿੰਨਾ ਜ਼ਿਆਦਾ ਐਕਸਟਰਾ ਸਮਾਨ ਤਾਂ ਉਹ ਵੀ ਚੱਕ ਚੁੱਕੀ ਹਾਂ। ਬਸ ਆਹ ਕਿਚਨ ਦਾ ਥੋੜ੍ਹਾ ਬਹੁਤਾ ਜਿਹੜਾ ਸਮਾਨ ਹੈ ਆਹ ਪਿਆ ਤੇ ਆਹ ਪਿਆ, ਇਹੀ ਰੁਲਦਾ ਹਾਲ ਚੱਲੇ। ਕੁਛ ਅਸੀਂ ਇੱਧਰ ਰੱਖਿਆ ਹੋਇਆ ਸਮਾਨ। ਤੇ ਇੱਧਰ ਵਾਲੇ ਰੂਮ ਚੋਂ ਵੀ ਜਿਹੜਾ ਇਸ ਤਰ੍ਹਾਂ ਜ਼ਿਆਦਾ ਸਮਾਨ ਹੈ ਉਹ ਚੱਕ ਚੁੱਕੀ ਹਾਂ। ਤੇ ਕੱਬੜ 'ਚ ਕੱਪੜੇ ਵਗੈਰਾ ਸੈੱਟ ਕਰ ਰਹੀ ਹਾਂ ਮੈਂ। ਤੇ ਇੱਧਰ ਵੀ ਸੈਟਿੰਗ ਹੋ ਰਹੀ ਹੈ, ਬਸ ਥੋੜ੍ਹੀ ਬਹੁਤੀ ਰਹਿ ਗਈ। ਤੇ ਨਾਲ ਦੀ ਨਾਲ ਜਿਹੜਾ ਜਿਹੜਾ ਪੇਂਟ ਹੁੰਦਾ ਸੁੱਕਦਾ ਫਿਰ ਉਹਨੂੰ ਸੈਟਿੰਗ ਕਰਦੇ ਆ। ਇੱਧਰ ਜੀ ਮੰਦਰ ਵੀ ਮੈਂ ਸੈੱਟ ਕਰ ਚੁੱਕੀ ਹਾਂ ਮੋਟਾ ਮੋਟਾ ਵੀ। ਜ਼ਿਆਦਾ ਬਰੀਕੀ ਦਾ ਕੰਮ ਤਾਂ ਜੀ ਜਦੋਂ ਕੰਮ ਕੰਪਲੀਟ ਹੋਊਗਾ ਉਦੋਂ ਹੀ ਹੋਊਗਾ। ਅੱਜ ਕਈ ਦਿਨਾਂ ਬਾਅਦ ਬਲੌਗ ਸ਼ੂਟ ਕਰਨ ਲੱਗੀ ਆ। ਸਵੇਰ ਦੇ ਨੌ ਵੱਜ ਚੁੱਕੇ ਆ ਜੀ, ਦਿਨ ਹੈਗਾ ਜੀ ਮੰਗਲਵਾਰ ਦਾ। ਤੇ ਬਾਕੀ ਜਿੰਨਾ ਵੀ ਚੱਲ ਹਲੇ ਕੰਮ ਜੀ ਚੱਲ ਰਿਹਾ, ਹਲੇ ਵੀ ਮੇਰੇ ਤਕਰੀਬਨ ਇੱਕ ਮਹੀਨੇ ਦੇ ਵਲੌਗਾਂ ਤੋਂ ਇਹੀ ਚੱਲ ਰਿਹਾ ਵੀ ਕੰਮ ਚੱਲ ਰਿਹਾ, ਕੰਮ ਚੱਲ ਰਿਹਾ। ਪਰ ਕਿਆ ਕਰੀ ਜੀ, ਜੇ ਚੱਲੇ ਕੰਮ ਰਿਹਾ ਲਾਈਫ 'ਚ, ਕੁਛ ਹੋਰ ਚੱਲੇ ਨਹੀਂ ਰਿਹਾ ਇਸ ਟਾਈਮ, ਤਾਂ ਫਿਰ ਵਲੌਗ ਵੀ ਕਿਆ ਬਣਾਵਾਂ, ਉਹੀ ਜੋ ਚੱਲ ਰਿਹਾ ਉਹੀ ਵਲੌਗ ਬਣਾਉਂਗੀ। ਇਸ ਕਰਕੇ ਕੰਮ ਦਾ ਹੀ ਵਲੌਗ ਚੱਲ ਰਿਹਾ ਹੈ। ਚਾਰ ਪੰਜ ਦਿਹਾੜੀਆਂ ਤੇ ਇਹਨਾਂ ਨੇ ਜੀ ਲਾਏ ਦੇਣੀਆਂ ਹਾਲੇ ਪੇਂਟ ਨੂੰ। ਬਾਹਰ ਵਾਲੇ ਗੇਟ ਵਗੈਰਾ ਰਹਿੰਦੇ ਆ, ਬਾਹਰ ਤਾਕੀ ਰਹਿੰਦੀਆਂ ਏ ਤੇ ਬਾਹਰ ਤੇ ਕੰਧਾਂ ਰਹਿੰਦੀਆਂ ਏ ਦੋ, ਇਹਨਾਂ ਨੂੰ ਵੀ ਥੋੜ੍ਹਾ ਟਾਈਮ ਲੱਗਣਾ ਕਿਉਂਕਿ ਉਹ ਪਹਿਲਾਂ ਪੁੱਟੀ ਹੋਊਗੀ ਫੇਰ ਪੇਂਟ ਹੋਣਾ। ਉਸ ਤੋਂ ਬਾਅਦ ਅੱਜ ਕਿਚਨ ਦਾ ਵੀ ਮੈਨੂੰ ਲੱਗਦੀ ਅੱਜ ਸ਼ਾਇਦ ਇਹ ਕਿਚਨ ਦਾ ਕੰਪਲੀਟ ਕਰ ਦੇਣ, ਬਾਕੀ ਪਤਾ ਨਹੀਂ ਅੱਜ ਜਾਂ ਕੱਲ੍ਹ ਨੂੰ ਇਹਨਾਂ ਨੇ ਕੰਪਲੀਟ ਕਰ ਦੇਣਾ। ਬਹੁਤ ਥੋੜ੍ਹਾ ਜਿਹਾ ਕੰਮ ਰਹਿ ਗਿਆ, ਉਹ ਦਿਖੇ ਰਿਹਾ ਏ। ਤੇ ਉਸ ਤੋਂ ਬਾਅਦ ਫਿਰ ਜਿਹੜਾ ਕਿਚਨ ਦਾ ਕੰਮ ਹੈ, ਧੋ ਧਾ ਕੇ ਭਾਂਡੇ ਫਿਰ ਮੈਂ ਕਿਚਨ 'ਚ ਰੱਖਦੀ ਹਾਂ।
ਜ਼ਿਆਦਾ ਕੰਮ ਮੇਰਾ ਉੱਥੇ ਹੀ ਕੰਪਲੀਟ ਹੋ ਜਾਣਾ। ਮੋਟੇ ਮੋਟਾ ਜਿਹੜਾ ਜਿਹੜੀ ਜਿਹਦੀ ਜਿਹਦੀ ਜਗ੍ਹਾ ਤੇ ਸਮਾਨ ਰੱਖਣਾ ਤਾਂ ਉਹ ਮੈਂ ਰੱਖ ਚੁੱਕੀ ਹਾਂ। ਬਸ ਉਹੀ ਆ ਜਿਹੜਾ ਹੁਣ ਐਕਸਟਰਾ ਸਮਾਨ ਹੈ ਉਹ ਹਲੇ ਪਿਆ ਏ, ਉਹ ਜਦ ਸਾਰਾ ਕੰਮ ਕੰਪਲੀਟ ਹੋਊਗਾ ਉਹ ਤੋਂ ਬਾਅਦ ਹੀ ਦੇਖ ਦੇਖ ਕੇ ਰੱਖਿਆ ਜਾਣਾ ਕਿਹੜੀ ਚੀਜ਼ ਕਿੱਥੇ ਰੱਖਣੀ ਆ। ਫਿਲਹਾਲ ਚਲੋ ਪੈਣ ਯੋਗ ਬੈਠਣ ਯੋਗ ਹੋ ਗਿਆ, ਮਤਲਬ ਕਿ ਸੋਫੇ ਰੂਮ ਇਹ ਥੋੜ੍ਹੇ ਥੋੜ੍ਹੇ ਸੈੱਟ ਹੋ ਚੁੱਕੇ ਆ। ਬਾਕੀ ਬਰੀਕੀ ਦੀ ਸਫਾਈ ਤਾਂ ਦੇਖੋ ਜੀ ਜਦ ਪੇਂਟ ਵਾਲੇ ਯਾਰ ਕਿਚਨ ਵਾਲੇ ਮਿਸਤਰੀ ਬਾਹਰ ਜਾਉਂਗੇ ਘਰ ਤੇ ਫੇਰ ਹੋਣੀ ਆ। ਇਹ ਘਰ 'ਚ ਬੁਲਾਉਣੇ ਸੌਖੇ ਆ ਪਰ ਕੱਢਣੇ ਬਹੁਤ ਔਖੇ ਆ ਘਰ 'ਚੋਂ, ਚਾਹੇ ਮਿਸਤਰੀ ਲਾ ਲਓ ਜੀ ਤੁਸੀਂ, ਚਾਹੇ ਕੋਈ ਪੇਂਟਰ ਲਾ ਲਓ, ਚਾਹੇ ਤੁਸੀਂ ਹੋਰ ਕੋਈ ਘਰ 'ਚ ਕੰਮ ਕਰਾਉਣਾ ਹੋਵੇ ਉਹ ਲਾ ਲਓ। ਇਹਨਾਂ ਨੂੰ ਬੁਲਾ ਲੈਂਦੀ ਸੌਖੇ ਅਸੀਂ ਪਰ ਕੱਢਣਾ ਬਹੁਤ ਔਖਾ ਹੈ ਬਹੁਤ। ਅਸੀਂ ਅਗਰ ਪੰਦਰਾਂ ਦਿਨ ਦਾ ਕੰਮ ਕਹਿੰਦੇ ਆ ਨਾ ਤਾਂ ਇੱਕ ਮਹੀਨਾ ਦੋ ਮਹੀਨਾ ਲੈ ਕੇ ਹੀ ਚੱਲ ਹੁੰਦਾ ਏ। ਮੈਂ ਕਦੇ ਸੋਚਿਆ ਨਹੀਂ ਵੀ ਇੰਨਾ ਲੰਬਾ ਟਾਈਮ ਚੱਲੂਗਾ, ਪਰ ਹੁਣ ਚਲੋ ਜੀ ਹੋਏ ਜਾਣਾ, ਹੁਣ ਤਾਂ ਇੱਕ ਦੋ ਦਿਨਾਂ ਦਾ ਕੰਮ ਰਹਿ ਗਿਆ। ਤੇ ਬਾਕੀ ਗਰਮੀ ਜੀ ਬਹੁਤ ਜ਼ਿਆਦਾ ਹੋ ਚੁੱਕੀ ਹੈ ਸਾਡੇ। ਗਰਮੀ ਤਾਂ ਐਂ ਆ ਜੀ ਵੀ ਦਿਨ 'ਚ ਬੈਠਿਆ ਨਹੀਂ ਜਾਂਦਾ, ਕਿ ਸਵੇਰੇ ਨੌ ਵਜੇ ਤੇ ਹੀ ਪੂਰੀ ਗਰਮੀ ਹੈ ਇਸ ਟਾਈਮ। ਤੇ ਬਾਕੀ ਜੀ ਬੱਚੇ ਹਲੇ ਸਕੂਲ ਜਾ ਰਹੇ, ਬੱਚਿਆਂ ਨੂੰ ਹਲੇ ਛੁੱਟੀਆਂ ਹੋਈਆਂ ਨਹੀਂ। ਜਾਨੂੰ ਮੇਰਾ ਸ਼ਾਇਦ ਕੰਮ ਕੁਮ ਕੰਪਲੀਟ ਹੋ ਜਾਊਗਾ, ਜਾਨੂੰ ਉਹਨਾਂ ਨੇ ਛੁੱਟੀਆਂ ਹੋਣੀਆਂ, ਚਲੋ ਫਿਰ ਇਹ ਰੈਸਟ ਵੀ ਕਰ ਲੂੰਗੇ। ਹੁਣ ਤਾਂ ਰੈਸਟ ਵੀ ਨਹੀਂ ਹੁੰਦੀ ਘਰ ਆ ਕੇ ਜਦ ਬੰਦੇ ਲੱਗੇ ਹੋਏ ਆ। ਚਲੋ ਜੀ ਅੱਜ ਦੇ ਬਲੌਗ 'ਚ ਇੰਨਾ ਹੀ, ਮਿਲਦੇ ਆ ਕਿਸੇ ਹੋਰ ਬਲੌਗ ਨਾਲ। ਤੁਹਾਡਾ ਮੇਰੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਹੁਣ ਸ਼ਾਇਦ ਜਿਹੜਾ ਨਵਾਂ ਬਲੌਗ ਆ ਉਹਦੇ 'ਚ ਸ਼ਾਇਦ ਮੈਂ ਕਿਚਨ ਸੈੱਟ ਕਰ ਲਵਾਂ ਆਪਣੀ, ਜਾਨੂੰ ਤੁਹਾਡੇ ਨਾਲ ਦੁਬਾਰੇ ਮਿਲੂੰਗੇ ਆਪਾਂ। Bye bye.